ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਠੀਕ ਹੋਵੋਗੇ। ਸਵਾਗਤ ਹੈ ਮੇਰੇ ਤੁਹਾਡਾ ਆਪਣੇ YouTube channel ਦੇ ਵਿੱਚ। ਅੱਜ ਗੱਲ ਕਰਾਂਗੇ ਕਿ ਕਈ ਜਗ੍ਹਾ ਤੇ ਵਿਚਾਰ ਕਰਿਆ ਜਾਂਦਾ ਹੈ ਕਿ ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਨੂੰ ਸਿਰ ਨਹੀਂ ਧੋਈਦਾ ਹੁੰਦਾ, ਕਿ ਮੰਗਲਵਾਰ ਜਿਹੜਾ ਹੈ ਉਹ ਪਤੀ ਲਈ ਮਾੜਾ ਹੁੰਦਾ ਹੈ, ਵੀਰਵਾਰ ਭਰਾ ਲਈ ਅਤੇ ਸ਼ਨੀਵਾਰ ਸਿਹਤ ਲਈ ਮਾੜਾ ਹੁੰਦਾ ਹੈ। ਕਈ ਲੋਕ ਇਹ 3 ਦਿਨ ਸਿਰ ਨਹੀਂ ਧੋਂਦੇ। ਤਾਂ ਇਸ ਗੱਲ ਤੇ ਆਪਾਂ ਜ਼ਰੂਰ ਗੌਰ ਕਰੀਏ ਕਿ ਇਹ ਕਿਉਂ ਕਿਹਾ ਜਾਂਦਾ ਹੈ। ਪਿਛਲੇ ਸਮਿਆਂ ਵਿੱਚ ਕੀ ਹੁੰਦਾ ਸੀ ਕਿ ਲੋਕਾਂ ਕੋਲ ਟਾਈਮ ਘੱਟ ਹੁੰਦਾ ਸੀ, ਪਾਣੀ ਦੀ ਵੀ ਕਮੀ ਹੁੰਦੀ ਸੀ, ਪਾਣੀ ਦੂਰੋਂ ਦੂਰੋਂ ਲਿਆਉਣਾ ਪੈਂਦਾ ਸੀਗਾ, ਦੂਰ ਦੂਰ ਨਲਕੇ ਹੁੰਦੇ ਸੀਗੇ, ਹਨਾ, ਤੀਵੀਆਂ ਨੂੰ ਜਾ ਕੇ ਦੂਰੋਂ ਘੜਿਆਂ ਵਿੱਚ ਪਾਣੀ ਲੈ ਕੇ ਆਉਣਾ ਪੈਂਦਾ ਸੀਗਾ। ਤਾਂ ਉਹਨਾਂ ਨੂੰ ਡਰਾਉਣ ਲਈ ਸਿਰਫ ਇਹ ਰੀਤ ਬਣਾਈ ਗਈ ਸੀਗੀ, ਕਿਉਂਕਿ ਸਭ ਨੂੰ ਪਤਾ ਕਿ ਤੀਵੀਆਂ ਆਪਣੇ ਵਾਲਾਂ ਨੂੰ ਬਹੁਤ ਪਿਆਰ ਕਰਦੀਆਂ ਹਨ, ਬਹੁਤ ਸਾਂਭ ਸੰਭਾਲ ਕਰਦੀਆਂ ਹਨ ਵਾਲਾਂ ਦੀ, ਤੇ ਪਤੀ ਨੂੰ ਵੀ ਬਹੁਤ ਪਿਆਰ ਕਰਦੀਆਂ ਹਨ, ਭਰਾ ਨੂੰ ਵੀ, ਤੇ ਸਿਹਤ ਦਾ ਵੀ ਖਿਆਲ ਰੱਖਦੀਆਂ ਹਨ। ਉਹਨਾਂ ਨੂੰ ਸਿਰਫ ਡਰਾਉਣ ਲਈ ਇਹ ਰੀਤ ਬਣਾਈ ਗਈ ਸੀ, ਕਿਉਂਕਿ ਪਹਿਲੇ ਸਮਿਆਂ ਵਿੱਚ ਇੱਕ ਪਾਣੀ ਦੀ ਕਮੀ ਕਰਕੇ ਤੇ ਦੂਜਾ ਸਮੇਂ ਘੱਟ ਹੁੰਦਾ ਸੀ, ਕੰਮ ਜ਼ਿਆਦਾ ਹੁੰਦੇ ਸੀਗੇ, ਲੋਕ ਬਿਜ਼ੀ ਰਹਿੰਦੇ ਸੀਗੇ। ਕੁਛ ਤੀਵੀਆਂ ਦੇ ਪਹਿਲਾਂ ਲੰਬੇ ਲੰਬੇ ਵਾਲ ਹੁੰਦੇ ਸੀਗੇ, ਹਨਾ, ਮੋਟੇ, ਤੇ ਉਹ ਸਾਂਭ ਸੰਭਾਲ ਜ਼ਿਆਦਾ ਕਰਦੀਆਂ ਸੀ, ਕਿਉਂਕਿ ਪਹਿਲਾਂ ਲੋਕ ਵਾਲ ਨਹੀਂ ਕਟਾਉਂਦੇ ਸਨ। ਹੁਣ ਤਾਂ ਲੋਕ ਆਪਣੇ ਵਰਗੇ, ਹਨਾ, ਪੋਨੀਆਂ ਕਰ ਲੈਂਦੇ ਨੇ, ਵਾਲ ਕਟਵਾ ਦਿੰਦੇ ਨੇ, ਸਿੰਪਲ ਸਾਦੇ ਸਿਰ ਵਾਹ ਲੈਂਦੇ ਨੇ। ਪਹਿਲਾਂ ਤੀਵੀਆਂ ਸੀਗੀਆਂ ਜਿਹੜੇ ਪਿਛਲੇ ਜ਼ਮਾਨੇ ਦੀਆਂ, ਉਹ ਮਿੱਡੀਆਂ ਗੁੰਦ ਕੇ ਰੱਖਦੀਆਂ ਸੀਗੀਆਂ ਤਾਂ ਕਿ ਉਹਦਾ 2-3 ਦਿਨ ਸਿਰ ਵਾਹੁਣ ਦੀ ਲੋੜ ਨਾ ਪਵੇ ਉਹਨਾਂ ਨੂੰ, ਹਨਾ। ਤਾਂ ਕਰਕੇ ਉਹ ਮਿੱਡੀਆਂ ਗੁੰਦ ਕੇ ਜੂੜੇ ਜਾੜੇ ਗੁੱਤਾਂ ਗਾਤਾਂ ਕਰਕੇ ਰੱਖਦੀਆਂ ਸੀਗੀਆਂ ਤੇ ਉਹਦੇ ਵਾਲ ਵੀ ਲੰਬੇ ਲੰਬੇ ਹੁੰਦੇ ਸੀਗੇ। ਦੇਖੋ, ਜਦ ਆਪਾਂ ਸਿਰ ਨਹਾਉਂਦੇ ਹਾਂ, ਹਨਾ, ਪਹਿਲਾਂ ਵਾਲਾਂ ਨੂੰ ਖੋਲ੍ਹਣਾ, ਹਨਾ, ਫਿਰ ਉਹਨਾਂ ਨੂੰ ਧੋਣਾ, ਫਿਰ ਸੁਕਾਉਣਾ, ਹਨਾ, ਫਿਰ ਉਹ 'ਚ ਤੇਲ ਲਾਉਣਾ, ਫਿਰ ਮਿੱਡੀਆਂ ਗੁੰਦਣੀਆਂ। ਦੇਖੋ ਕਿੰਨਾ ਟਾਈਮ ਵੇਸਟ ਹੁੰਦਾ ਸੀਗਾ, ਹਨਾ। ਪਹਿਲਾਂ ਕੰਮ ਜ਼ਿਆਦਾ ਹੋਣ ਕਰਕੇ ਤੀਵੀਆਂ ਨੂੰ ਸਿਰਫ ਡਰਾਉਣ ਲਈ ਇਹ ਕਿਹਾ ਗਿਆ ਸੀਗਾ। ਇਹੋ ਜਿਹਾ ਕੋਈ ਵੀ ਉਹ ਨਹੀਂ ਹੁੰਦਾ, ਇਸ ਲਈ ਤੁਸੀਂ ਸਾਰੇ ਸਿਰ ਨਹਾ ਸਕਦੇ ਹੋ। ਉਹ ਸਿਰਫ ਇੱਕ ਡਰਾਉਣ ਲਈ ਰੀਤ ਬਣਾਈ ਗਈ ਸੀ, ਇੱਕ ਪਲਾਨ ਸੀਗਾ ਸਾਰਾ। ਤਾਂ ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।